Punjab 'ਚ ਤੇਰਾਂ ਜ਼ੀਰੋ ਦੇ ਮਿਸ਼ਨ ਤੇ ਆਮ ਆਦਮੀ ਪਾਰਟੀ। ਅੱਜ ਦੁਪਹਿਰ ਦੋ ਵਜੇ ਹੁਸ਼ਿਆਰਪੁਰ ਜਾਣਗੇ ਮੁੱਖ ਮੰਤਰੀ ਭਗਵੰਤ ਮਾਨ। ਲੋਕ ਸਭਾ ਉਮੀਦਵਾਰ ਰਾਜਕੁਮਾਰ ਚੱਬੇਵਾਲ ਦੇ ਲਈ ਕਰਨਗੇ ਚੋਣ ਪ੍ਰਚਾਰ। ਲੋਕ ਸਭਾ ਚੋਣਾਂ ਦੇ ਲਈ ਮੈਦਾਨ ਦੇ ਵਿੱਚ ਉਤਰੇ ਸੀਐਮ ਮਾਨ। ਮੀਂਹ ਤੇ ਤੂਫਾਨ ਦੇ ਵਿਚਾਲੇ ਫਤਿਹਗੜ੍ਹ 'ਚ ਕੀਤੀ ਰੈਲੀ। ਮੰਚ ਤੋਂ ਵਰਕਰਾਂ ਨੂੰ ਦਿੱਤਾ ਸੁਨੇਹਾ, ਤੂਫਾਨ ਦੇ ਵਿੱਚ ਵੀ ਮੈਂ ਤੁਹਾਡੇ ਨਾਲ ਖੜਾ ਰਹਾਂਗਾ। ਲੋਕ ਸਭਾ ਚੋਣਾਂ ਦੇ ਪਹਿਲੇ ਦੌਰ ਦੀ VOTING ਮੁਕੰਮਲ, ਅੱਸੀ ਫੀਸਦ ਨਾਲ ਤ੍ਰਿਪੁਰਾ ਸਭ ਤੋਂ ਅੱਗੇ। ਦੂਜੇ ਨੰਬਰ ਤੇ ਪੱਛਮੀ ਬੰਗਾਲ, ਸਤੱਤਰ ਫੀਸਦ VOTING ਹੋਈ, ਅੜਤਾਲੀ ਪ੍ਰਤੀਸ਼ਤ VOTING ਦੇ ਨਾਲ ਪਿਛੜ ਗਿਆ ਬਿਹਾਰ। ਲੋਕ ਸਭਾ ਚੋਣ ਦੇ ਲਈ ਟਿਕਟ ਨਾ ਮਿਲਣ ਤੇ ਨਾਰਾਜ਼ ਚੱਲ ਰਿਹਾ ਢੀਂਡਸਾ ਪਰਿਵਾਰ। ਅੱਜ ਸੰਗਰੂਰ 'ਚ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ ਦੇ ਵਿੱਚ ਹੋਏਗੀ ਮੀਟਿੰਗ। ਵਰਕਰਾਂ ਦੇ ਨਾਲ ਰਾਏ ਤੋਂ ਬਾਅਦ ਲਿਆ ਜਾਵੇਗਾ ਅਗਲਾ ਫੈਸਲਾ। ਸੰਗਰੂਰ ਦੀ ਜੇਲ੍ਹ ਦੇ ਵਿੱਚ ਦੋ ਗੁੱਟਾਂ ਵਿਚਾਲੇ ਖੂਨੀ ਝੜਪ। ਕਟਰ ਦੇ ਨਾਲ ਇੱਕ ਗੁੱਟ ਨੇ ਦੂਜੀ ਧਿਰ ਤੇ ਕੀਤਾ ਹਮਲਾ। ਦੋ ਕੈਦੀਆਂ ਦੀ ਮੌਤ। ਮ੍ਰਿਤਕਾਂ ਦੀ ਮੁਹੰਮਦ ਹਾਰਿਸ਼ ਅਤੇ ਧਰਮੇਂਦਰ ਸਿੰਘ ਦੇ ਵਜੋਂ ਹੋਈ ਪਛਾਣ। ਪੰਜਾਬ ਦੇ ਵਿੱਚ ਬਦਲਿਆ ਮੌਸਮ ਦਾ ਮਿਜਾਜ਼। ਤੇਜ਼ ਹਵਾਵਾਂ ਦੇ ਨਾਲ ਹੋਈ ਬਾਰਿਸ਼, ਕਈ ਥਾਵਾਂ ਤੇ ਗੜੇਮਾਰੀ ਵੀ, ਪੱਕੀਆਂ ਫਸਲਾਂ ਦਾ ਨੁਕਸਾਨ, ਤਾਪਮਾਨ 'ਚ ਆਈ ਗਿਰਾਵਟ। ਬਰਸਾਤ ਦੇ ਨਾਲ ਤਬਾਹ ਹੋਈ ਫਸਲ ਦਾ ਮੁਆਵਜ਼ਾ ਦੇਵੇਗੀ ਪੰਜਾਬ ਸਰਕਾਰ। ਫਤਿਹਗੜ੍ਹ ਸਾਹਿਬ ਦੇ ਵਿੱਚ ਸੀਐਮ ਮਾਨ ਨੇ ਕੀਤਾ ਐਲਾਨ, ਕਿਹਾ ਇੱਕ ਇੱਕ ਦਾਣੇ ਦੇ ਨੁਕਸਾਨ ਦੀ ਕਰਾਂਗੇ ਭਰਪਾਈ। ਸਤਿ ਸ਼੍ਰੀ ਅਕਾਲ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਖਬਰਾਂ ਦੀ ਸ਼ੁਰੂਆਤ ਕਰਦੇ ਇੱਕ ਵੱਡੀ ਖਬਰ ਤੋਂ। ਸੰਗਰੂਰ ਜੇਲ੍ਹ ਤੋਂ ਵੱਡੀ ਖਬਰ ਹੈ। ਸੰਗਰੂਰ ਜੇਲ੍ਹ ਦੇ ਵਿੱਚ ਗੈਂਗਸਟਰਾਂ ਦੇ ਵਿਚਾਲੇ ਖੂਨੀ ਝੜਪ ਹੋਈ ਔਰ ਕਟਰ ਦੇ ਨਾਲ ਇੱਕ ਦੂਜੇ ਤੇ ਇੱਕ ਗੁੱਟ ਤੇ ਹਮਲਾ ਕੀਤਾ ਗਿਆ ਹੈ, ਦੂਜੇ ਗੁੱਟ ਤੇ ਹਮਲਾ ਕੀਤਾ ਗਿਆ ਹੈ। ਇੱਕ ਗੁੱਟ ਦੇ ਵੱਲੋਂ ਖੂਨੀ ਝੜਪ ਦੇ ਵਿੱਚ ਦੱਸਦੀ ਕਿ ਦੋ ਕੈਦੀਆਂ ਦੀ ਮੌਤ ਹੋ ਗਈ ਹੈ। ਝੜਪ ਦੇ ਵਿੱਚ ਜ਼ਖਮੀ ਹੋਏ ਸਨ ਚਾਰ ਕੈਦੀ ਔਰ ਦੋ ਕੈਦੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤਾਂ ਚਾਰੇ ਕੈਦੀਆਂ ਨੂੰ ਹਸਪਤਾਲ 'ਚ ਸ਼ਿਫਟ ਕਰ ਦਿੱਤਾ ਗਿਆ ਔਰ ਜੇਲ੍ਹ ਦੇ ਵਿੱਚ ਬੰਦ ਗੈਂਗਸਟਰ ਸਿਮਰਨਜੀਤ ਸਿੰਘ ਉਰਫ ਜੁਝਾਰ ਨੇ ਆਪਣੇ ਅੱਠ ਸਾਥੀਆਂ ਦੇ ਨਾਲ ਮਿਲ ਕੇ ਮੁਹੰਮਦ ਹਾਰਿਸ਼ ਅਤੇ ਧਰਮੇਂਦਰ ਸਿੰਘ ਤੇ ਕਟਰ ਦੇ ਨਾਲ ਹਮਲਾ ਕੀਤਾ। ਜੇਲ੍ਹ ਸਟਾਫ ਨੇ ਵਿਚਾਲੇ ਪੈ ਕੇ ਦੋਵੇਂ ਧਿਰਾਂ ਨੂੰ ਵੱਖ-ਵੱਖ ਕੀਤਾ ਔਰ ਫਿਰ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ। ਇਹ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਡਾਕਟਰਾਂ ਨੇ ਮੁਹੰਮਦ ਹਾਰਿਸ਼ ਅਤੇ ਧਰਮਿੰਦਰ ਸਿੰਘ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਤਾਂ ਜ਼ਖਮੀ ਕੈਦੀ ਜਿਹੜੇ ਨੇ ਉਹ ਗਗਨਦੀਪ ਸਿੰਘ ਅਤੇ ਮੁਹੰਮਦ ਸ਼ਹਿਬਾਜ਼ ਨੇ। ਤਾਂ ਚਾਰ ਕੈਦੀ ਜ਼ਖਮੀ ਹੋਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਗਈ ਹੈ। ਸੰਗਰੂਰ ਜੇਲ੍ਹ ਦੇ ਵਿੱਚ ਗੈਂਗਸਟਰਾਂ ਦੇ ਵਿਚਾਲੇ ਇੱਕ ਖੂਨੀ ਝੜਪ ਹੋਈ ਹੈ। ਤਸਵੀਰਾਂ ਦਿਖਾ ਰਹੇ ਹਾਂ, ਹਸਪਤਾਲ ਲੈ ਕੇ ਪਹੁੰਚੀ ਪੁਲਿਸ, ਪਰ ਦੋ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਔਰ ਕਟਰ ਦੇ ਨਾਲ। ਅਮੂਮਨ ਤੌਰ ਤੇ ਅਸੀਂ ਵੇਖਦੇ ਹਾਂ ਕਿ ਜਦੋਂ ਇਸ ਕਿਸਮ ਦੇ ਨਾਲ ਜੇਲ੍ਹਾਂ ਦੇ ਵਿੱਚੋਂ ਇਹ ਘਟਨਾਵਾਂ ਹੁੰਦੀਆਂ ਨੇ ਤਾਂ ਉੱਥੇ ਜਿਹੜੇ ਬਰਤਨ ਦਿੱਤੇ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਖਾਣਾ ਖਾਇਆ ਜਾਂਦਾ ਹੈ, ਤਾਂ ਉਹਨਾਂ ਬਰਤਨਾਂ ਨੂੰ ਤਿੱਖਾ ਕੀਤਾ ਜਾਂਦਾ ਤੋੜ ਕੇ, ਔਰ ਇਸ ਕਿਸਮ ਦੇ ਨਾਲ ਇਹ ਜਿਹੜੇ ਹਥਿਆਰ ਨੇ ਉਹ ਬਣਾ ਲਏ ਜਾਂਦੇ ਨੇ, ਕਿਉਂਕਿ ਬਿਲਕੁਲ ਅਜਿਹੇ ਕੋਈ ਵੀ ਚੀਜ਼ ਕੈਦੀਆਂ ਤੱਕ ਨਹੀਂ ਪਹੁੰਚਦੀ ਜਿਸ ਦੇ ਨਾਲ ਕੋਈ ਖਤਰਾ ਹੋ ਸਕੇ। ਤਾਂ ਇਸ ਸਾਰੀਆਂ ਤਰਤੀਬਾਂ ਨੂੰ ਲਗਾ ਕੇ, ਇਹ ਜੁਗਤਾਂ ਬਣਾ ਕੇ ਕੈਦੀ ਜਿਹੜੇ ਨੇ ਇਸ ਕਿਸਮ ਦੇ ਨਾਲ ਹਥਿਆਰ ਬਣਾਉਂਦੇ ਨੇ। ਤਾਂ ਕਟਰ ਦੇ ਨਾਲ ਹਮਲਾ ਕੀਤਾ ਗਿਆ, ਦੋ ਕੈਦੀਆਂ ਦੀ ਮੌਤ ਹੋਈ ਹੈ, ਦੋ ਜਣੇ ਜ਼ਖਮੀ ਹੋਏ ਨੇ, ਗਗਨਦੀਪ ਅਤੇ ਮੁਹੰਮਦ ਸ਼ਹਿਬਾਜ਼।
ਟੋਟਲ ਚਾਰ ਪੇਸ਼ੈਂਟ ਆਏ ਸੀ ਡਿਸਟ੍ਰਿਕਟ ਜੇਲ੍ਹ ਚੋਂ, ਪੁਲਿਸ ਦੇ ਉਹਨਾਂ ਦੇ ਡਾਕਟਰ ਸਾਹਿਬ ਲੈ ਕੇ ਆਏ ਸੀਗੇ। ਉਹਨਾਂ ਦੇ ਵਿੱਚੋਂ ਦੋ ਪੇਸ਼ੈਂਟਸ ਤਾਂ ਬ੍ਰੌਡ ਡੈਡ ਸੀਗੇ ਪਹਿਲਾਂ ਹੀ, ਦੋ ਪੇਸ਼ੈਂਟ ਸੀਰੀਅਸ ਸੀਗੇ, ਉਹਨਾਂ ਦਾ ਐਮਐਲਆਰ ਕਰਕੇ ਅਸੀਂ ਉਹਨਾਂ ਨੂੰ ਪਟਿਆਲੇ ਰੈਫਰ ਕਰਤਾ ਟ੍ਰੀਟਮੈਂਟ ਦੇ ਕੇ।
ਕਿਹੜੇ ਕਿਹੜੇ ਬ੍ਰੌਡ ਡੈਡ ਸੀ, ਕਿਹੜੇ ਕਿਹੜੇ ਉਹਨੇ ਉਹ
ਹਰਸ਼ ਤੇ ਧਰਮਿੰਦਰ ਨਾਮ ਦੇ ਦੋ ਪੇਸ਼ੈਂਟ ਸੀਗੇ ਜਿਹੜੇ ਬ੍ਰੌਡ ਡੈਡ ਸੀਗੇ, ਤੇ ਗਗਨਦੀਪ ਸਿੰਘ ਤੇ ਮੁਹੰਮਦ ਸਹਿਵਾਗ ਪੇਸ਼ੈਂਟ ਸੀਗੇ ਜਿਹੜੇ ਸਿੱਖ ਸੀਗੇ।
ਜਿਹੜੇ ਸਿੱਖ ਨੇ ਉਹਨਾਂ ਦੇ ਕਿੰਨੇ ਕਿਹੜੀਆਂ ਸੱਟਾਂ ਕਿੱਥੇ ਲੱਗੀਆਂ ਨੇ ਜੀ?
ਉਹਨਾਂ ਦੇ ਬੈਕ ਤੇ, ਸਿਰ ਤੇ, ਕੰਨ ਤੇ, ਬਾਂਹ ਤੇ, ਅਲੱਗ-ਅਲੱਗ ਜਗ੍ਹਾ ਤੇ।
ਕਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਇਸ ਤਰ੍ਹਾਂ ਦੀ?
ਹਾਲਤ ਤਾਂ ਆਫਟਰ ਇਨਵੈਸਟੀਗੇਸ਼ਨ ਹੀ ਦੱਸਿਆ ਜਾ ਸਕਦਾ।
ਜਿਹੜੀ ਸੱਟਾਂ ਨੇ ਕਿਹੋ ਜਿਹੀਆਂ ਨੇ ਭਾਈ, ਕੋਈ ਸ਼ਾਰਪ ਵੈਪਨ ਵਗੈਰਾ ਯੂਜ਼?
ਸ਼ਾਰਪ ਸ਼ਾਰਪ।
ਹੁਣ ਜ਼ਿਕਰ ਕਰਦੇ ਹਾਂ ਪੰਜਾਬ ਦੇ ਵਿੱਚ ਮੌਸਮ ਦਾ। ਮੌਸਮ ਦੇ ਵੱਲੋਂ ਅਚਾਨਕ ਕਰਵਟ ਲਈ ਗਈ, ਜਿਸ ਨੇ ਲੋਕਾਂ ਨੂੰ ਗਰਮੀ ਤੋਂ ਤਾਂ ਰਾਹਤ ਦੇ ਦਿੱਤੀ, ਪਰ ਇਹ ਰਾਹਤ ਕਿਸਾਨਾਂ ਦੇ ਲਈ ਕਿਸੇ ਆਫਤ ਤੋਂ ਘੱਟ ਸਾਬਤ ਨਹੀਂ ਹੋਈ। ਇਹ ਰਿਪੋਰਟ।
ਦੁਪਹਿਰ ਤੱਕ ਤਾਂ ਗਰਮੀ ਰਹੀ, ਪਰ ਸ਼ਾਮ ਹੁੰਦਿਆਂ ਹੀ ਪੰਜਾਬ ਦਾ ਮੌਸਮ ਬਦਲ ਗਿਆ। ਜ਼ਿਆਦਾਤਰ ਥਾਵਾਂ ਤੇ ਤੇਜ਼ ਬਾਰਿਸ਼ ਹੋਈ ਤੇ ਤੇਜ਼ ਹਵਾ ਚੱਲਣ ਦੇ ਨਾਲ-ਨਾਲ ਭਾਵੇਂ ਲੋਕਾਂ ਨੂੰ ਗਰਮੀ ਤੋਂ ਤਾਂ ਜ਼ਰੂਰ ਰਾਹਤ ਮਿਲੀ, ਪਰ ਇਹ ਰਾਹਤ ਜਲਦੀ ਕੁਦਰਤ ਦੇ ਕਹਿਰ ਦੇ ਵਿੱਚ ਬਦਲ ਗਈ ਤੇ ਬਦਲਿਆ ਮੌਸਮ ਕਿਸਾਨਾਂ ਦੇ ਲਈ ਆਫਤ ਬਣ ਗਿਆ। ਤੇ ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡਾਂ ਸਮੇਤ ਸੂਬੇ ਦੇ ਕਈ ਇਲਾਕਿਆਂ ਦੇ ਵਿੱਚ ਕਣਕ ਦੀ ਤਿਆਰ ਫਸਲ ਪੂਰੀ ਤਰ੍ਹਾਂ ਵਿਛ ਗਈ ਤੇ ਬਾਰਿਸ਼ ਪੈਣ ਦੇ ਨਾਲ ਮੰਡੀਆਂ ਦੇ ਵਿੱਚ ਪਹੁੰਚੀ ਹੋਈ ਫਸਲ ਵੀ ਭਿੱਜ ਗਈ ਤੇ ਪਰੇਸ਼ਾਨ ਹੋਏ ਕਿਸਾਨਾਂ ਨੇ ਸਰਕਾਰ ਤੋਂ ਬਣਦੇ ਮੁਆਵਜ਼ੇ ਦੀ ਮੰਗ ਕੀਤੀ ਹੈ। ਉਧਰ ਸਮਾਣਾ ਤੇ ਅੰਮ੍ਰਿਤਸਰ ਦੀਆਂ ਮੰਡੀਆਂ ਦੇ ਵਿੱਚ ਵੀ ਇਹੋ ਹਾਲ ਨਜ਼ਰ ਆਇਆ।
ਸੱਠ ਸੱਤਰ ਪਰਸੈਂਟ ਜਿਹੜਾ ਨੁਕਸਾਨ ਹੋ ਗਿਆ। ਕਣਕਾਂ ਉੱਦਾਂ ਨਹੀਂ ਵੱਢੀਆਂ ਜਾਣੀਆਂ, ਪਾਣੀ ਖੱਤਿਆਂ 'ਚ ਖਲੋਤੇ ਆ ਜਿਹੜੇ ਰਹਿ ਗਈਆਂ ਵਾ।
ਮੰਡੀ 'ਚ ਵੀ ਕੋਈ ਪ੍ਰਬੰਧ ਹੈਗੇ ਜਾਂ ਨਹੀਂ?
ਮੰਡੀ 'ਚ ਪ੍ਰਬੰਧ ਤੇ ਹੈਗੇ ਆ, ਪਰ ਪ੍ਰਬੰਧ ਹਾਲੀ ਕਣਕਾਂ ਆਈਆਂ ਮਤਲਬ ਥੋੜੀਆਂ ਸੀ ਤੇ ਕਣਕਾਂ ਜਿਹੜੀਆਂ ਹੈਗੀਆਂ ਹਾਲੀ ਵੱਢਣੀਆਂ ਅਸੀਂ। ਥੋੜਾ ਬਹੁਤਾ ਇੱਕ ਅੱਧੀ ਟਰਾਲੀ ਲਿਆਂਦੀ ਆ, ਕਿਸੇ ਨੇ ਦੋ ਲਿਆਂਦੀਆਂ ਵਾ।
ਹੜ੍ਹ ਪੀੜਤ ਇਲਾਕਾ ਵਾ। ਇਸ ਵਾਰੀ ਥੋੜ੍ਹਾ ਜਿਹਾ ਕਣਕ ਨੂੰ ਦੇਖ ਕੇ ਥੋੜ੍ਹੀ ਆਸ ਸੀ ਕਿ ਕਣਕ ਸਾਡੀ ਜਿਹੜੀ ਥੋੜ੍ਹੇ ਬੜੇ ਖਾਣ ਜੋਗੇ ਜਿਹੜੇ ਘਰਾਂ ਦੇ ਵਿੱਚ ਦਾਣੇ ਆ ਜਾਣਗੇ, ਪਰ ਅੱਜ ਜਿਹੜੀ ਕੁਦਰਤ ਦੀ ਮਾਰ ਪਈ ਆ ਤੇ ਕਿਸਾਨ ਅਤੇ ਅਸੀਂ ਸਾਰੇ ਬਹੁਤ ਨਿਰਾਸ਼ਾ ਦੇ ਆਲਮ ਦੇ ਵਿੱਚ ਆ।
ਮੀਂਹ ਦੇ ਨਾਲ ਫਸਲਾਂ ਦਾ ਨੁਕਸਾਨ ਹੋਇਆ ਤਾਂ ਮੁੱਖ ਮੰਤਰੀ ਮਾਨ ਨੇ ਤੁਰੰਤ ਕਿਸਾਨਾਂ ਦੀ ਬਾਂਹ ਫੜੀ। ਮੀਂਹ ਦੇ ਨਾਲ ਤਬਾਹ ਹੋਈ ਫਸਲ ਦੇ ਲਈ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਤੇ ਕਿਹਾ ਕਿ ਪੰਜਾਬ ਸਰਕਾਰ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ ਤੇ ਨੁਕਸਾਨੀ ਗਈ ਫਸਲ ਦੇ ਇੱਕ ਇੱਕ ਦਾਣੇ ਦੀ ਭਰਪਾਈ ਕੀਤੀ ਜਾਵੇਗੀ।
ਜੋ ਆ ਗੜੇਮਾਰੀ ਹੋਈ ਹੈ, ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਹੈ। ਪੰਜਾਬ ਸੰਗਰੂਰ 'ਚ ਵੀ ਮੀਂਹ ਪਿਆ। ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਮੀਂਹ ਨਹੀਂ ਹੈਗਾ, ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ ਤੇ ਪੱਕੀਆਂ ਫਸਲਾਂ ਤੇ ਗੜੇ ਪੈ ਜਾਣ ਤਾਂ ਕਬੀਲਦਾਰੀਆਂ ਲੀਹ ਤੋਂ ਲਹਿ ਜਾਂਦੀਆਂ ਨੇ। ਪਰ ਮੈਂ ਬਤੌਰ ਮੁੱਖ ਮੰਤਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ, ਅਸੀਂ ਉਹ ਪੂਰਾ ਕਰਾਂਗੇ, ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾਊਗਾ, ਕਿਉਂਕਿ ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਬਲਹਾਰੀ ਹੈ।
ਖੈਰ, ਇਹ ਮੌਸਮ ਭਾਵੇਂ ਕੁਝ ਸਮੇਂ ਦੇ ਲਈ ਹੀ ਖੁਸ਼ਗਵਾਰ ਹੋਇਆ, ਪਰ ਇੰਨੇ ਦੇ ਵਿੱਚ ਹੀ ਕਿਸਾਨਾਂ ਦੀ ਤਿਆਰ ਫਸਲ ਖਰਾਬ ਹੋ ਗਈ, ਜੋ ਹੁਣ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ। Bureau report, news eighteen Punjab.
ਤਾਂ ਲੋਕ ਸਭਾ ਚੋਣਾਂ ਦਾ ਜ਼ਿਕਰ ਕਰਾਂਗੇ, ਜਿਸ ਦੇ ਲਈ ਮੈਦਾਨ ਦੇ ਵਿੱਚ ਉਤਰੇ ਨੇ ਸੀਐਮ ਮਾਨ। ਫਤਿਹਗੜ੍ਹ ਸਾਹਿਬ ਦੇ ਵਿੱਚ ਉਮੀਦਵਾਰ ਗੁਰਪ੍ਰੀਤ ਜੀਪੀ ਦੇ ਹੱਕ ਦੇ ਵਿੱਚ ਰੈਲੀ ਕੀਤੀ ਗਈ ਔਰ ਮੀਂਹ ਅਤੇ ਤੂਫਾਨ ਦੇ ਵਿਚਾਲੇ ਵੀ ਦੱਸ ਦਈਏ ਕਿ ਸੀਐਮ ਮਾਨ ਦੀ ਰੈਲੀ ਜਾਰੀ ਰਹੀ। ਤਾਂ ਮੰਚ ਤੋਂ ਸੀਐਮ ਮਾਨ ਨੇ ਵਰਕਰਾਂ ਨੂੰ ਸੁਨੇਹਾ ਦਿੱਤਾ। ਉਹਨਾਂ ਕਿਹਾ ਕਿ ਮੈਂ ਤੂਫਾਨ ਦੇ ਵਿੱਚ ਵੀ ਤੁਹਾਡੇ ਨਾਲ ਖੜਾ ਰਹਾਂਗਾ, ਤੂਫਾਨ ਦੇ ਵਿੱਚ ਵੀ ਮੈਂ ਤੁਹਾਨੂੰ ਛੱਡ ਕੇ ਨਹੀਂ ਜਾਵਾਂਗਾ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਇੱਥੇ ਹਨੇਰੀ ਅਤੇ ਝੱਖੜ, ਤੇਜ਼ ਹਵਾਵਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅਗਲੇ ਪਾਸੇ ਸੀਐਮ ਭਗਵੰਤ ਮਾਨ ਬੈਠੇ ਹੋਏ ਨੇ ਔਰ ਪਿੱਛੇ ਅਸੀਂ ਵੇਖ ਰਹੇ ਹਾਂ ਕਿ ਜਿਹੜਾ ਟੈਂਟ ਲੱਗਿਆ ਹੋਇਆ ਸੀ ਉਸ ਨੂੰ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ, ਕਿਉਂਕਿ ਕੱਲ ਬੇਹੱਦ ਜ਼ਿਆਦਾ ਨੁਕਸਾਨ ਹੋਇਆ। ਦੱਸ ਦਈਏ ਕਿ ਇਹ ਬਿਲਕੁਲ ਤੇਜ਼ ਹਨੇਰੀ ਅਤੇ ਇੱਕ ਇਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਵਰੋਲਾ ਜਿਹੜਾ ਆਇਆ ਔਰ ਉਸਨੇ ਬੇਹੱਦ ਜ਼ਿਆਦਾ ਨੁਕਸਾਨ ਜਿੱਥੇ ਵੱਖ-ਵੱਖ ਥਾਈਂ ਕੀਤਾ, ਉੱਥੇ ਰੈਲੀ ਦੇ ਵਿੱਚ ਵੀ ਇਹ ਬਰਸਾਤ ਅਤੇ ਝੱਖੜ ਅਤੇ ਤੇਜ਼ ਮੀਂਹ ਆਉਂਦਾ ਹੋਇਆ ਨਜ਼ਰ ਆਇਆ।
ਅੱਜ ਇੱਕ ਗੱਲ ਤੁਸੀਂ ਵੀ ਸਾਬਤ ਕਰਤੀ ਤੇ ਤੁਸੀਂ ਮੇਰੇ ਬਾਰੇ ਵੀ ਸੋਚਦੇ ਹੋਵੋਗੇ ਕਿ ਭਾਵੇਂ ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਤੂਫਾਨ ਆਵੇ, ਭਗਵੰਤ ਮਾਨ ਤੁਹਾਡੇ ਨਾਲ ਖੜਾ ਰਹੂਗਾ। ਕੋਈ ਹੋਰ ਹੁੰਦਾ, ਕੋਈ ਹੋਰ ਪਾਰਟੀ ਵਾਲਾ ਹੁੰਦਾ, ਉਹਨੂੰ ਉਹਨੂੰ ਸਿਕਿਉਰਿਟੀ ਵਾਲੇ ਆ ਬੁਲਟ ਪ੍ਰੂਫ ਗੱਡੀ 'ਚ ਬਿਠਾ ਕੇ ਹੁਣ ਨੂੰ ਲੈ ਜਾਂਦੇ ਵੀ ਇੱਥੇ ਖਤਰਾ ਹੈ। ਕੀ ਗੱਲ ਬਈ, ਮੈਂ ਤੁਹਾਨੂੰ ਇਦਾਂ ਤੂਫਾਨ 'ਚ ਕਿਵੇਂ ਛੱਡ ਕੇ ਚਲਾ ਜਾਊਂਗਾ? ਮੈਂ ਇੱਥੇ ਖੜੂੰਗਾ, ਮੈਂ ਤੁਹਾਡੇ ਨਾਲ ਖੜੂੰਗਾ। ਜੇ ਤੁਸੀਂ ਮੇਰੇ ਕਰਕੇ ਖੜੇ ਹੋ ਤਾਂ ਮੈਂ ਵੀ ਨਾਲ ਖੜੂੰ। ਇਹ ਥੋੜੇ ਚਿਰ ਦੀਆਂ ਹੁੰਦੀਆਂ ਵਕਤੀ ਹਨੇਰੀਆਂ, ਨਿਕਲਿਆ ਨਾ ਸੂਰਜ ਫੇਰ। ਸੋ ਸੱਚ ਦਾ ਸੂਰਜ ਹਮੇਸ਼ਾ ਨਿਕਲ ਆਉਂਦਾ ਹੈ। ਆ ਜਿਹੜੀਆਂ ਵਕਤੀ ਹਨੇਰੀਆਂ ਉਹ ਲੰਘ ਜਾਣਗੀਆਂ ਇਹ।
ਤਾਂ ਹੁਣ ਗੱਲ ਕਰਾਂਗੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ, ਜਿਨ੍ਹਾਂ ਇਨਸੂਲਿਨ ਦੇਣ ਦੇ ਲਈ ਰਾਊਜ਼ ਐਵਨਿਊ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ, ਜਿਸ ਤੇ ਸੁਣਵਾਈ ਤੋਂ ਬਾਅਦ ਕੋਰਟ ਨੇ ਸੋਮਵਾਰ ਤੱਕ ਫੈਸਲਾ ਰਾਖਵਾਂ ਰੱਖ ਲਿਆ।
ਕਥਿਤ ਸ਼ਰਾਬ ਘੁਟਾਲਾ ਮਾਮਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਦਾ ਸਿਹਤ ਨੂੰ ਲੈ ਕੇ ਮਾਮਲਾ ਗਰਮਾਇਆ ਹੋਇਆ ਤੇ ਰੋਜ਼ ਐਵਨਿਊ ਕੋਰਟ ਡਾਕਟਰ ਦੇ ਨਾਲ ਕੰਸਲਟ ਕਰਨ ਦੀ ਮੰਗ ਵਾਲੀ ਪਟੀਸ਼ਨ ਤੇ ਸੁਣਵਾਈ ਹੋਈ ਤੇ ਰੋਜ਼ ਐਵਨਿਊ ਕੋਰਟ ਦੇ ਵਿੱਚ ਡਾਕਟਰ ਦੇ ਨਾਲ ਕੰਸਲਟ ਕਰਨ ਦੀ ਮੰਗ ਵਾਲੀ ਪਟੀਸ਼ਨ ਤੇ ਸੁਣਵਾਈ ਹੋਈ। ਬੀਤੇ ਦਿਨ ਈਡੀ ਨੇ ਕੋਰਟ ਦੇ ਵਿੱਚ ਦਾਅਵਾ ਕੀਤਾ ਸੀ ਕਿ ਕੇਜਰੀਵਾਲ ਜਾਣਬੁੱਝ ਕੇ ਸ਼ੂਗਰ ਲੈਵਲ ਵਧਾ ਰਹੇ ਨੇ ਤੇ ਜ਼ਮਾਨਤ ਵਾਸਤੇ ਆਧਾਰ ਬਣਾਉਣ ਦੇ ਲਈ ਅੰਬ, ਮਿੱਠੀ ਚਾਹ ਅਤੇ ਮਠਿਆਈ ਖਾ ਰਹੇ ਨੇ।
ਈਡੀ ਦੇ ਇਸ ਦਾਅਵੇ ਤੇ ਕੇਜਰੀਵਾਲ ਦੇ ਵਕੀਲ ਨੇ ਜਵਾਬ ਦਾਖਲ ਕੀਤਾ ਤੇ ਕਿਹਾ ਕਿ ਕੇਜਰੀਵਾਲ ਨੂੰ ਅਠਤਾਲੀ ਵਾਰ ਘਰ ਦਾ ਖਾਣਾ ਭੇਜਿਆ ਗਿਆ ਤੇ ਜਿਸ ਦੇ ਵਿੱਚ ਸਿਰਫ ਤਿੰਨ ਵਾਰ ਅੰਬ ਭੇਜੇ ਗਏ, ਜਿਸ ਤੇ ਜੇਲ੍ਹ ਪ੍ਰਸ਼ਾਸਨ ਨੇ ਜਵਾਬ ਦਿੱਤਾ ਤੇ ਕਿਹਾ ਕਿ ਕੇਜਰੀਵਾਲ ਨੂੰ ਘਰ ਦਾ ਬਣਿਆ ਖਾਣਾ ਦੇਣ ਦੇ ਵਿੱਚ ਕੋਈ ਸ਼ਰਤ ਨਹੀਂ ਸੀ, ਉਹ ਫਲ ਜਾਂ ਕੁਝ ਵੀ ਖਾਣ। ਕੇਜਰੀਵਾਲ ਦੇ ਵਕੀਲ ਨੇ ਕਿਹਾ ਕਿ ਅੱਠ ਅਪ੍ਰੈਲ ਤੋਂ ਬਾਅਦ ਕੇਜਰੀਵਾਲ ਨੂੰ ਅੰਬ ਨਹੀਂ ਭੇਜੇ ਗਏ, ਉਹਨਾਂ ਸਿਰਫ ਇੱਕ ਵਾਰ ਨਰਾਤਿਆਂ ਦੇ ਵਿੱਚ ਪੂੜੀ ਖਾਧੀ, ਜਿਸ ਤੇ ਜੇਲ੍ਹ ਪ੍ਰਸ਼ਾਸਨ ਨੇ ਕਿਹਾ ਕਿ ਕੇਜਰੀਵਾਲ ਡਾਈਟ ਫੋਲੋ ਨਹੀਂ ਕਰ ਰਹੇ। ਏਮਜ਼ ਦੇ ਮੁਤਾਬਿਕ ਉਹਨਾਂ ਨੂੰ ਅੰਬ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਕੇਸ ਦੀ ਸੁਣਵਾਈ ਦੇ ਦੌਰਾਨ ਕੇਜਰੀਵਾਲ ਦੇ ਵਕੀਲ ਨੇ ਕਿਹਾ ਕਿ ਕੇਜਰੀਵਾਲ ਦਾ ਸ਼ੂਗਰ ਲੈਵਲ ਵੱਧ ਰਿਹਾ ਹੈ, ਜਿਸ ਤੇ ਜੇਲ੍ਹ ਪ੍ਰਸ਼ਾਸਨ ਨੇ ਕਿਹਾ ਕਿ ਉਹਨਾਂ ਦਾ ਸ਼ੂਗਰ ਲੈਵਲ ਨਾਰਮਲ ਹੈ ਤੇ ਸਾਰੀਆਂ ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ।
ਅਠਤਾਲੀ बार जेल के अंदर इनका खाना गया सुबह शाम, उनमें तीन बार जो है एक छोटे कंटेनर में आम गया और ये भी पता नहीं कि खाया ही नहीं खाया, क्योंकि काफी फूड जो बच जाता है वो वापस चला जाता है। और इनका कहना है कि जानबूझ के ये आम खा रहा था ताकि ब्लड शुगर बढ़े और ये बेल का ग्राउंड बने। तो इससे क्या गलत और बात हो सकती है? ईडी का कोई मतलब नहीं था इस बात को अपोज करने के लिए, क्योंकि ये जेल और जो अंदर अंडर ट्रायल है उसके बीच की बात है। और इसने बार बार कहा कि मेरे को इंसुलिन चाहिए, मेरे को कंसल्ट करने दिया जाए। जेल कहता मॉनिटर कर रहे हैं इनकी ब्लड शुगर, उनकी अपनी रिपोर्ट के हिसाब से दो सौ से ऊपर भी वो गई है। मॉनिटर करने का क्या अर्थ होता है?
ਉਧਰ ਸਭ ਦੇ ਵਿਚਾਲੇ ਕੇਜਰੀਵਾਲ ਦੇ ਵਕੀਲ ਨੇ ਈਡੀ ਨੂੰ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕੀਤਾ ਤੇ ਕਿਹਾ ਕਿ ਈਡੀ ਕੇਜਰੀਵਾਲ ਦੇ ਕੇਸ ਨੂੰ ਮੀਡੀਆ ਟ੍ਰਾਇਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਦਕਿ ਕੇਜਰੀਵਾਲ ਤਾਂ ਸਿਰਫ ਪੰਦਰਾਂ ਮਿੰਟ ਵੀਡੀਓ ਕਾਨਫਰੰਸਿੰਗ ਦੀ ਮੰਗ ਕਰ ਰਹੇ ਨੇ, ਜਿਸ ਤੇ ਈਡੀ ਨੇ ਜਵਾਬ ਦਿੱਤਾ ਤੇ ਕਿਹਾ ਕਿ ਕੇਜਰੀਵਾਲ ਦੇ ਵੱਲੋਂ ਲੀਗਲ ਮੁਲਾਕਾਤਾਂ ਦੀ ਗਲਤ ਵਰਤੋਂ ਕੀਤੀ ਗਈ ਹੈ। ਕੋਰਟ ਦੇ ਵਿੱਚ ਈਡੀ ਨੇ ਕਿਹਾ ਕਿ ਏਮਜ਼ ਦੇ ਡਾਕਟਰ ਨੂੰ ਕੇਜਰੀਵਾਲ ਦੀ ਸਿਹਤ ਦੀ ਜਾਂਚ ਕਰਨ ਦਿੱਤੀ ਜਾਵੇ, ਜਿਸ ਤੇ ਕੇਜਰੀਵਾਲ ਦੇ ਵਕੀਲ ਨੇ ਕਿਹਾ ਕਿ ਸਾਨੂੰ ਈਡੀ ਦੀ ਸਲਾਹ ਦੀ ਲੋੜ ਨਹੀਂ ਹੈ, ਕੇਜਰੀਵਾਲ ਨੂੰ ਤਿੰਨ ਵਾਰ ਚੈੱਕ ਕਰਕੇ ਖਾਣਾ ਦਿੱਤਾ ਜਾਂਦਾ ਹੈ। ਕੋਰਟ ਨੇ ਸਾਰੀਆਂ ਧਿਰਾਂ ਦੀਆਂ ਦਲੀਲਾਂ ਸੁਣੀਆਂ ਤੇ ਕਿਹਾ ਕਿ ਮੈਡੀਕਲ ਬੋਰਡ ਦੇਖੇ ਕਿ ਕੇਜਰੀਵਾਲ ਨੂੰ ਕਿਸ ਚੀਜ਼ ਦੀ ਲੋੜ ਹੈ। ਉਧਰ ਇਸ ਦੇ ਨਾਲ ਹੀ ਕੋਰਟ ਨੇ ਡਾਕਟਰ ਦੇ ਨਾਲ ਕੰਸਲਟ ਕਰਨ ਵਾਲੀ ਪਟੀਸ਼ਨ ਤੇ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ, ਜਿਸ ਨੂੰ ਸੋਮਵਾਰ ਸੁਣਾਇਆ ਜਾਵੇਗਾ। Bureau report, news eighteen Punjab.
ਉਧਰ ਆਮ ਆਦਮੀ ਪਾਰਟੀ ਨੇ ਬੀਜੇਪੀ ਤੇ ਗੰਭੀਰ ਇਲਜ਼ਾਮ ਲਗਾਏ ਨੇ। ਸੰਜੇ ਸਿੰਘ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਮਾਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਤਾਂ ਈਡੀ ਤੇ ਵੀ ਗੰਭੀਰ ਸਵਾਲ ਖੜੇ ਕੀਤੇ ਗਏ ਨੇ। ਤਾਂ ਬੀਜੇਪੀ ਨੇ ਸੰਜੇ ਸਿੰਘ ਨੂੰ ਹੀ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ।
ਜਦੋਂ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਇਸ ਨੂੰ ਲੈ ਕੇ ਹਰ ਰੋਜ਼ ਦਿੱਲੀ ਦਾ ਸਿਆਸੀ ਪਾਰਾ ਸਿਖਰ ਤੇ ਪਹੁੰਚ ਜਾਂਦਾ ਹੈ। ਸ਼ੂਗਰ ਦੇ ਲੈਵਲ ਵਾਲਾ ਸ਼ੁਰੂ ਹੋਇਆ ਤਾਜ਼ਾ ਐਪੀਸੋਡ ਗੰਭੀਰ ਇਲਜ਼ਾਮਾਂ ਤੱਕ ਪਹੁੰਚ ਗਿਆ। ਆਮ ਆਦਮੀ ਪਾਰਟੀ ਦੇ ਸਾਂਸਦ ਸੰਜੇ ਸਿੰਘ ਖੁਦ ਸਾਹਮਣੇ ਆਏ ਤੇ ਨਿਸ਼ਾਨੇ ਤੇ ਰਹੀ ਬੀਜੇਪੀ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਜੇਲ੍ਹ ਦੇ ਵਿੱਚ ਕੇਜਰੀਵਾਲ ਦੀ ਜਾਨ ਨੂੰ ਖਤਰਾ ਦੱਸ ਦਿੱਤਾ।
ਸੰਜੇ ਸਿੰਘ ਨੇ ਕਿਹਾ ਕਿ ਤਿੰਨ ਵਾਰ ਦੇ ਸੀਐਮ ਨੂੰ ਜੇਲ੍ਹ ਦੇ ਵਿੱਚ ਸੁੱਟ ਕੇ ਮਾਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਚੋਣਾਂ ਦੇ ਵੇਲੇ ਸਾਡੇ ਲੀਡਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
सरकार के इशारे पर अरविंद केजरीवाल की जिंदगी के साथ खिलवाड़ करने की गहरी साजिश रची जा रही है। ये चुनाव का वक्त है, आप हमारे पार्टी के नेता को रोज रोज बदनाम करेंगे, झूठे बेबुनियाद आरोप लगा के। मैं तो छह महीने जेल में रह के आया हूं, मैं बता सकता हूं किसी की निजी जानकारी आप सार्वजनिक कर रहे हैं, वो भी झूठी जानकारी।
ਜਦੋਂ ਸੰਜੇ ਸਿੰਘ ਨੇ ਬੀਜੇਪੀ ਤੇ ਗੰਭੀਰ ਇਲਜ਼ਾਮ ਲਗਾਏ ਤਾਂ ਅੱਗੋਂ ਬੀਜੇਪੀ ਨੇ ਸੰਜੇ ਸਿੰਘ ਨੂੰ ਇੱਕ ਢੇਰੇ ਵਿੱਚ ਖੜਾ ਕਰ ਦਿੱਤਾ।
आम आदमी पार्टी के पास प्रशासन है, जेल प्रशासन, और अभी संजय सिंह सारी पार्टी चला रही हैं और सारी सरकार उनके हाथ में है। तो ऐसा तो नहीं कि संजय सिंह कोई जानबूझकर शरारत कर रहे हो। ये सारी चीजें जो हैं ये बहुत बड़ा एक कॉन्स्पिरेसी की तरफ इशारा कर रही हैं। जिस तरीके से उनको ज्यादा मीठा दिया जा रहा है, उनके घर से जानबूझकर ऐसा खाना बना के भेजा जा रहा है, उनको आम खिलाए जा रहे हैं, उनको मिठाइयां खिलाई जा रही हैं, और उधर से संजय सिंह बाहर कह रहे हैं कि इंसुलिन बढ़ गई, इंसुलिन बढ़ गई। ये बहुत बड़ी कोई साजिश हो रही है।
ਹਾਲਾਂਕਿ ਪੂਰਾ ਮਾਮਲਾ ਰੋਜ਼ ਐਵੀਨਿਊ ਕੋਰਟ ਦੇ ਵਿੱਚ ਹੈ ਤੇ ਸੋਮਵਾਰ ਨੂੰ ਅਦਾਲਤ ਦੇ ਵੱਲੋਂ ਆਪਣਾ ਫੈਸਲਾ ਸੁਣਾਇਆ ਜਾਵੇਗਾ, ਪਰ ਇਸ ਦੇ ਵਿਚਾਲੇ ਦਿੱਲੀ ਦਾ ਸਿਆਸੀ ਅਖਾੜਾ ਜ਼ਰੂਰ ਭਖਿਆ ਹੋਇਆ। Bureau report, news eighteen Punjab.
ਹੁਣ ਗੱਲ ਕਿਸਾਨਾਂ ਦੀ। ਜਦੋਂ ਕਿਸਾਨ ਮਜੀਠਾ ਵਿੱਚ ਬੀਜੇਪੀ ਉਮੀਦਵਾਰ ਤਰਨਜੀਤ ਸੰਧੂ ਦਾ ਵਿਰੋਧ ਕਰਨ ਪਹੁੰਚੇ ਤਾਂ ਪੁਲਿਸ ਦੀ ਸਖਤੀ ਦੇ ਚੱਲਦਿਆਂ ਮਕਸਦ 'ਚ ਕਾਮਯਾਬ ਨਹੀਂ ਹੋ ਸਕੇ ਤੇ ਸੜਕ ਦੇ ਉੱਤੇ ਹੀ ਧਰਨਾ ਦੇ ਕੇ ਵਾਪਸ ਮੁੜਨਾ ਪਿਆ।
ਇੱਕ ਪਾਸੇ ਪੁਲਿਸ ਦਾ ਸਖਤ ਪਹਿਰਾ, ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਜੁਟੇ ਕਿਸਾਨ ਤੇ ਬਿਲਕੁਲ ਵਿਚਕਾਰ ਦੇ ਵਿੱਚ ਵੱਡੇ ਪੱਧਰ ਤੇ ਕੀਤੀ ਹੋਈ ਬੈਰੀਕੇਡਿੰਗ। ਜਿਵੇਂ ਹੀ ਕਿਸਾਨਾਂ ਨੂੰ ਪਤਾ ਲੱਗਿਆ ਕਿ ਬੀਜੇਪੀ ਉਮੀਦਵਾਰ ਤਰਨਜੀਤ ਸੰਧੂ ਪ੍ਰਚਾਰ ਦੇ ਲਈ ਮਜੀਠਾ ਪਹੁੰਚ ਰਹੇ ਨੇ ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਵੀ ਚਾਲੇ ਪਾ ਦਿੱਤੇ। ਪਰ ਕਿਸਾਨ ਤਰਨਜੀਤ ਸੰਧੂ ਦਾ ਵਿਰੋਧ ਕਰਨ ਇਸ ਤੋਂ ਪਹਿਲਾਂ ਹੀ ਪੁਲਿਸ ਦਾ ਐਕਸ਼ਨ ਨਜ਼ਰ ਆਇਆ। ਵੱਡੀ ਗਿਣਤੀ 'ਚ ਪੁਲਿਸ ਦੀ ਤਾਇਨਾਤੀ ਕਰ ਦਿੱਤੀ ਤੇ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਲਿਆ, ਜਿਸ ਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਉਹ ਤਾਂ ਤਰਨਜੀਤ ਸੰਧੂ ਨੂੰ ਸਵਾਲ ਕਰਨ ਦੇ ਲਈ ਪਹੁੰਚੇ ਸਨ, ਪਰ ਉਹ ਕਿਸਾਨਾਂ ਦੇ ਨਾਲ ਗੱਲ ਕਰਨ ਦੇ ਲਈ ਤਿਆਰ ਹੀ ਨਹੀਂ ਨੇ। ਹਾਲਾਂਕਿ ਤਰਨਜੀਤ ਸੰਧੂ ਨੇ ਕਿਹਾ ਕਿ ਕਿਸਾਨ ਵਿਰੋਧ ਕਰਨ ਦੀ ਥਾਂ ਮੇਰੇ ਨਾਲ ਆ ਕੇ ਗੱਲ ਕਰਨ।